ਕੌਡੀ, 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 ਕੌਡੀ।
ਆਹ ਦੇਖੋ ਲੋਈਆਂ ਘੁੰਮਦੀਆਂ, ਉਹ ਦੇਖੋ ਲੋਈਆਂ ਘੁੰਮਦੀਆਂ। ਅੱਜ ਡਾਲੇ ਪਿੰਡ ਮੇਲਾ ਚੱਲਦਾ ਹੈ। ਇਹ ਪਹਿਲਾ ਸੈਮੀ ਹੈ। ਮੈਂ ਪਹਿਲੇ ਕਿਹਾ ਵੀ ਭਮੱਕੜ ਨਿਕਲਦੇ ਵੇਖਿਓ। ਅੱਜ ਦਿਲ ਦੁਲ ਨਹੀਂ। ਓ ਰੈਂਬੋ, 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 ਉਹ ਮਾਨਸਾ ਵਾਲਾ, ਉਹ ਡਾਲੇ ਦੇ ਵਿੱਚ ਓਏ ਕੀ ਹੋਈ ਜਾਂਦਾ?
ਡਾਲੇ ਦੇ ਵਿੱਚ ਅੱਗ
ਲੱਗੀਆਂ ਗੱਡੀਆਂ ਬ੍ਰਾਂਡ ਨਿਊ ਨਵੀਆਂ ਦਿੱਤੀਆਂ ਜਾਣਗੀਆਂ। ਇਹ ਕਹਿੰਦੇ ਜੁਗਾੜ ਵੀ ਨਵੀਆਂ ਗੱਡੀਆਂ ਦੇਵਾਂਗੇ। ਬੱਲੇ, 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 ਬੱਲੇ। ਦਬੁਰਜੀ ਵਾਲਾ ਕਹਿੰਦਾ ਉਹਨੂੰ ਪਤਾ ਲੱਗ ਗਿਆ ਮੇਰੇ ਕੁਝ ਮੂਹਰੇ ਹੋਇਆ, ਮੇਰੇ ਮੂਹਰੇ।
ਯਾ ਜੱਗੂ ਜਦੋਂ ਆਹ ਅੰਦਾਜ਼ ਦੇ ਨਾਲ ਕਬੱਡੀਆਂ ਪਾਉਂਦਾ ਨਾ ਤੇ ਲੋਕਾਂ ਦੇ ਦਿਲ ਜਿੱਤਣ ਵਾਲੀ ਗੱਲ ਕਰ ਦਿੰਦਾ ਮੇਰੇ ਮਿੱਤਰੋ। ਆਓ ਸਾਹਮਣੇ ਵੇਖ ਲਾ ਵੀ ਬੁੱਟਰਾਂ ਦੀ ਟੀਮ ਦੇ ਚਾਰ ਨੇ, ਹੁਣ ਚਾਰਾਂ ਦੇ ਵਿੱਚੋਂ ਕੌਣ? ਹਾਕਮ ਵਾਲੀਆ ਜੱਗੂ ਇਸ ਵੇਲੇ ਬੁਢਲਾਡੇ ਬੋਹੇ ਦੇ ਇਲਾਕੇ ਦਾ, ਆਓ ਕਰਦਾ ਕਮਾਲ। ਅੱਜ ਰੈਂਬੋ ਤੇਰਾ ਉਹ ਰੂਪ ਮੈਂ ਬੜੇ ਲੰਬੇ ਸਮੇਂ ਬਾਅਦ ਦੇਖ ਰਿਹਾ। ਉਹ ਸੋਹਣਿਆ, ਆਹ ਰੂਪ ਤੇਰਾ ਲੰਬੇ ਸਮੇਂ ਬਾਅਦ ਦੇਖ। Hello, hello, hello. ਹੁਣ ਸੈੱਟ ਜੇ ਕਰਕੇ ਰੱਖ। ਹੁਣ ਤੇ ਕਹਿੰਦੇ ਹੁੰਦੇ ਆ ਨਾ ਵੀ ਜਿਵੇਂ ਨਜ਼ਾਰਾ ਵੱਖਰਾ ਹੈ। ਆ ਵੇਖ, ਆ ਵੇਖ, ਆ ਵੇਖ, ਆ ਵੇਖ ਸ਼ੇਰ ਸਿੰਘ ਦਾ ਪੁੱਤਰ। ਆਓ ਚੰਨਣ ਸਿੰਘ ਦਾ ਪੋਤਾ, ਚੰਨਣ ਸਿੰਘ ਦਾ ਪੋਤਾ ਤੇ ਸ਼ੇਰ ਸਿੰਘ ਦਾ ਪੁੱਤਰ Gurwinder ਘਾਂਗੇ ਵਾਲਾ। ਪਰ ਰਵੀ, ਉਹ ਘਾਂਗੇ ਵਾਲੇ ਨੇ ਦੁੱਖ ਤੋੜ ਦੇ ਕਿ ਨਹੀਂ ਫਿਰ? ਦਰਸ਼ਕ ਕਹਿੰਦੇ ਸਵਾਦ ਆ ਗਿਆ, ਸਵਾਦ ਆ ਗਿਆ, ਸਵਾਦ ਆ ਗਿਆ। ਇੱਧਰ ਜੱਫਾ, ਉੱਧਰ ਜੱਫਾ ਤੇ ਭੰਗੜਾ ਗਰਾਊਂਡ ਤੋਂ ਬਾਹਰ ਪੈਂਦਾ। ਲੇਟ ਹੋ ਗਿਆ, ਲੇਟ ਹੋ ਗਿਆ। ਤੈਨੂੰ ਆਖਿਆ ਸੀ ਵੀ ਲੇਟ ਕੱਢ ਦੇਣੀ ਆ, ਛੋਟੇ ਵੀਰ ਹੈਗੇ ਆ। ਆਓ ਸਾਹਮਣੇ ਰਕੇਸ਼ ਬਾਪਰੀਆ ਇਸ ਵੇਲੇ ਪਾਉਂਦਾ ਹੋਇਆ ਰੇਡ। ਚਾਰਾਂ ਜਾਫੀਆਂ ਦੇ ਵਿੱਚੋਂ ਹੁਣ ਕੌਣ? ਹਾਕਮ ਵਾਲੀਏ ਨੂੰ ਰੈਂਬੋ ਰੈਂਬੋ ਕਹਿੰਦੇ ਐ। ਹਾਕਮ ਵਾਲੀਏ ਗਿਆ। ਸੋ ਚੱਲਦੇ ਮੈਚ ਵਿੱਚ ਚਾਰੇ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ ਤੇ ਸੈਕੰਡ ਸੈਮੀਫਾਈਨਲ ਦੀਆਂ ਟੀਮਾਂ ਮਈਆਂ ਵਾਲਾ ਤੇ ਦੂਜੇ ਪਾਸੇ ਜਾਰਡਨ, ਦੱਸੀਂ ਕਿਹੜੀ ਹੈ, ਪਰ ਆ ਜੱਗੂ ਦੇ ਜੱਫੇ ਤੋਂ ਬਾਅਦ ਦੱਸੀਂ। ਉਹ ਸੋਹਣਿਆ, ਜੱਗੂ ਦੇ ਜੱਫੇ ਤੋਂ ਬਾਅਦ ਦੱਸੀਂ। ਰੈਂਬੋ ਨੇ ਜੱਫਾ ਲਾ ਦਿੱਤਾ ਹੈ। ਇਹ ਹੈ ਨੌਜਵਾਨ ਮੇਰੇ ਵੀਰੋ, ਹਾਕਮ ਵਾਲੀਆ ਜੱਗੂ। ਜੱਗੂ ਪੂਰਾ ਨਾਂ ਜਗਦੀਪ ਹੈ ਜਾਂ ਕੁਝ ਹੋਰ ਹੈ? ਔਰ ਅੱਜ ਦੱਸੀਏ ਸਾਰਿਆਂ ਨੂੰ ਵੀ ਕਿੰਨੀ ਕੁ ਉਮਰ ਹੈ ਔਰ ਪੂਰਾ ਨਾਂ ਦੱਸ ਦੇ ਸਾਰਿਆਂ ਨੂੰ ਕੀ ਹੈ। ਜਗਪ੍ਰੀਤ ਸਿੰਘ ਤੇ 5/2/98 ਨੂੰ ਜੰਮਿਆ ਹੈ। 5/2/98 ਨੂੰ ਇਹ ਨੌਜਵਾਨ ਖਿਡਾਰੀ ਜੰਮਿਆ ਹੈ। ਜਗਪ੍ਰੀਤ ਸਿੰਘ ਜੱਗੂ ਸਾਡੀ ਖੇਡ ਕਬੱਡੀ ਦਾ ਰੈਂਬੋ ਬਣ ਗਿਆ ਹੈ। ਆਓ ਸਾਹਮਣੇ ਘਾਂਗੇ ਵਾਲਾ, ਆਓ ਵੇਖ ਪੰਜਾਬ ਲਾਈਵ ਵਨ ਵਾਲਿਆ, ਹੁੰਦਾ ਸਿਰਾ ਵਿੱਚ ਡਾਲੇ ਦੇ, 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 ਜਿੱਥੇ ਘਾਂਗੇ ਵਾਲਾ ਰਵੀ।
ਆਹ ਨੰਬਰ ਕਹਿੰਦੇ ਰਵੀ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।